ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਸੋ ਪਰਮੇਸ਼ਰ ਨੇ ਸੰਭਾਲ ਕੇ ਰੱਖਿਆ, ਅੱਜ ਦਾ ਅੱਛਾ ਦਿਨ ਦਿੱਤਾ। ਸੋ ਆਈਏ ਆਪਾਂ ਖੁਦਾ ਦੇ ਵਚਨਾਂ ਦੇ ਵਿੱਚੋਂ, ਪਵਿੱਤਰ ਬਾਈਬਲ ਦੇ ਵਿੱਚੋਂ ਅੱਜ ਅਸੀਂ ਗੱਲ ਕਰਦੇ ਹਾਂ ਘਮੰਡ ਦੇ ਬਾਰੇ। ਸੋ ਅਸੀਂ ਦੇਖਦੇ ਹਾਂ ਪਰਮੇਸ਼ਰ ਦਾ ਵਚਨ ਸਾਨੂੰ ਘਮੰਡ ਦੇ ਬਾਰੇ ਕੀ ਸਿਖਾਉਂਦਾ ਹੈ। ਆਈਏ ਅਸੀਂ ਇੱਕ ਆਇਤ ਪੜ੍ਹਾਂਗੇ, ਪਹਿਲਾ ਕੁਰਿੰਥੀਆਂ ਉਸ ਦਾ ਪਹਿਲਾ ਅਧਿਆਇ ਉਸ ਦਾ ਇਕੱਤੀ ਵਚਨ। ਤਾਂ ਇਸ ਜਗ੍ਹਾ ਤੇ ਲਿਖਿਆ ਹੈ, ਭਾਈ ਜਿਵੇਂ ਲਿਖਿਆ ਹੋਇਆ ਹੈ, ਜੋ ਕੋਈ ਅਭਿਮਾਨ ਕਰੇ ਸੋ ਪ੍ਰਭੂ ਵਿੱਚ ਅਭਿਮਾਨ ਕਰੇ। ਸੋ ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਹੈ ਕਿ ਅਸੀਂ ਪ੍ਰਭੂ ਦੇ ਵਿੱਚ ਅਭਿਮਾਨ ਕਰੀਏ। ਔਰ ਉਸ ਤੋਂ ਬਾਅਦ ਜਦੋਂ ਅਸੀਂ ਅੱਗੇ ਦੇਖਦੇ ਹਾਂ ਦੂਸਰਾ ਕੁਰਿੰਥੀਆਂ ਉਸ ਦਾ ਦਸ ਅਧਿਆਇ ਉਸ ਦਾ ਸਤਾਰਾਂ ਵਚਨ। ਆਈਏ ਅਸੀਂ ਪੜ੍ਹਾਂਗੇ ਖੁਦਾ ਦੇ ਵਚਨ ਨੂੰ, ਦੂਸਰਾ ਕੁਰਿੰਥੀਆਂ ਦਸ ਅਧਿਆਇ ਉਸ ਦਾ ਸਤਾਰਾਂ ਵਚਨ। ਤਾਂ ਲਿਖਿਆ ਹੈ, ਪਰ ਜੋ ਕੋਈ ਅਭਿਮਾਨ ਕਰਦਾ ਹੈ ਸੋ ਪ੍ਰਭੂ ਵਿੱਚ ਅਭਿਮਾਨ ਕਰੇ। ਸੋ ਇੱਥੇ ਵੀ ਲਿਖਿਆ ਹੈ ਕਿ ਜੋ ਕੋਈ ਅਭਿਮਾਨ ਕਰਦਾ ਹੈ ਸੋ ਪ੍ਰਭੂ ਵਿੱਚ ਅਭਿਮਾਨ ਕਰੇ। ਔਰ ਜੇਕਰ ਅਸੀਂ ਪ੍ਰਭੂ ਦੇ ਵਿੱਚ ਅਭਿਮਾਨ ਕਰਦੇ ਹਾਂ, ਪ੍ਰਭੂ ਦੇ ਉੱਪਰ ਅਸੀਂ ਘਮੰਡ ਕਰਦੇ ਹਾਂ, ਪ੍ਰਭੂ ਦੇ ਉੱਤੇ ਅਸੀਂ ਮਾਣ ਕਰਦੇ ਹਾਂ, ਤਾਂ ਬਹੁਤ ਚੰਗੀ ਗੱਲ ਹੈ। ਲੇਕਿਨ ਸਾਨੂੰ ਖੁਦਾ ਦਾ ਵਚਨ ਸਿਖਾਉਂਦਾ ਹੈ ਕਿ ਘਮੰਡ ਕਰਨਾ ਪਾਪ ਹੈ। ਲੇਕਿਨ ਘਮੰਡ ਕਰਨਾ ਕਦੋਂ ਪਾਪ ਹੈ? ਜੇਕਰ ਅਸੀਂ ਆਪਣੀ ਬੁੱਧ ਦੇ ਉੱਤੇ, ਜੇਕਰ ਅਸੀਂ ਆਪਣੀ ਤਾਕਤ ਦੇ ਉੱਤੇ, ਜੇਕਰ ਅਸੀਂ ਆਪਣੇ ਧਨ ਦੌਲਤ ਦੇ ਉੱਤੇ ਘਮੰਡ ਕਰਦੇ ਹਾਂ ਤਾਂ ਅਸੀਂ ਪਾਪ ਕਰਦੇ ਹਾਂ, ਕਿਉਂਕਿ ਖੁਦਾ ਦਾ ਵਚਨ ਸਾਨੂੰ ਦੱਸਦਾ ਹੈ ਕਿ ਜੋ ਕੋਈ ਅਭਿਮਾਨ ਕਰੇ, ਜੋ ਕੋਈ ਘਮੰਡ ਕਰੇ, ਸੋ ਪ੍ਰਭੂ ਦੇ ਵਿੱਚ ਘਮੰਡ ਕਰੇ, ਪ੍ਰਭੂ ਦੇ ਵਿੱਚ ਅਭਿਮਾਨ ਕਰੇ। ਅਭਿਮਾਨ ਔਰ ਘਮੰਡ ਇੱਕ ਹੀ ਗੱਲ ਹੈ। ਲੇਕਿਨ ਅੱਗੇ ਵੀ ਅਸੀਂ ਖੁਦਾ ਦੇ ਵਚਨ ਦੇ ਵਿੱਚ ਦੇਖਦੇ ਹਾਂ, ਜਦ ਅਸੀਂ ਦੇਖਦੇ ਹਾਂ ਪਹਿਲਾ ਕੁਰਿੰਥੀਆਂ ਉਸ ਦਾ ਤਿੰਨ ਅਧਿਆਏ ਉਸ ਦਾ ਇੱਕੀ ਵਚਨ, ਤਾਂ ਲਿਖਿਆ ਹੈ, ਇਸ ਲਈ ਕੋਈ ਜਣਾ ਮਨੁੱਖਾਂ ਉੱਤੇ ਅਭਿਮਾਨ ਨਾ ਕਰੇ, ਕਿਉਂ ਜੋ ਸਾਰੀਆਂ ਵਸਤਾਂ ਤੁਹਾਡੀਆਂ ਹਨ। ਔਰ ਇਸ ਜਗ੍ਹਾ ਦੇ ਉੱਤੇ ਖੁਦਾ ਦਾ ਵਚਨ ਸਾਨੂੰ ਦੱਸਦਾ ਹੈ ਕਿ ਸਾਨੂੰ ਮਨੁੱਖਾਂ ਦੇ ਉੱਤੇ ਵੀ ਅਭਿਮਾਨ ਨਹੀਂ ਕਰਨਾ ਚਾਹੀਦਾ। ਨਾ ਸਾਨੂੰ ਆਪਣੀ ਬੁੱਧ ਦੇ ਉੱਤੇ ਅਭਿਮਾਨ ਕਰਨਾ ਚਾਹੀਦਾ ਹੈ, ਨਾ ਸਾਨੂੰ ਆਪਣੀ ਤਾਕਤ ਦੇ ਉੱਤੇ ਅਭਿਮਾਨ ਕਰਨਾ ਚਾਹੀਦਾ ਹੈ, ਨਾ ਆਪਣੇ ਧਨ ਦੌਲਤ ਦੇ ਉੱਤੇ ਅਭਿਮਾਨ ਕਰਨਾ ਚਾਹੀਦਾ ਹੈ। ਔਰ ਇੱਥੇ ਪ੍ਰਭੂ ਦਾ ਵਚਨ ਦੱਸਦਾ ਹੈ ਕਿ ਸਾਨੂੰ ਮਨੁੱਖਾਂ ਦੇ ਉੱਤੇ ਵੀ ਅਭਿਮਾਨ ਨਹੀਂ ਕਰਨਾ ਚਾਹੀਦਾ। ਔਰ ਜਦੋਂ ਅਸੀਂ ਬਾਈ ਆਇਤ ਨੂੰ ਦੇਖਦੇ ਹਾਂ ਤਾਂ ਲਿਖਿਆ ਹੈ ਕਿ ਪੌਲਸ, ਕੀ ਅਪਲੋਸ, ਕੀ ਕੇਫਾਸ, ਕੀ ਦੁਨੀਆ, ਕੀ ਜੀਵਨ, ਕੀ ਮੌਤ, ਕੀ ਵਰਤਮਾਨ ਵਸਤਾਂ, ਕੀ ਹੋਣ ਵਾਲੀਆਂ ਵਸਤਾਂ, ਸਭੇ ਤੁਹਾਡੀਆਂ ਹਨ। ਔਰ ਜਦੋਂ ਅਸੀਂ ਦੇਖਦੇ ਹਾਂ ਤਾਂ ਪੌਲਸ, ਅਪਲੋਸ ਔਰ ਕੇਫਾਸ ਮਤਲਬ ਪਤਰਸ, ਔਰ ਦੇਖੋ ਇਹ ਖੁਦਾ ਦੇ ਖਾਦਮ ਨੇ, ਖੁਦਾ ਦੇ ਦਾਸ ਨੇ।
ਔਰ ਸਾਨੂੰ ਪ੍ਰਭੂ ਦਾ ਵਚਨ ਦੱਸਦਾ ਹੈ ਕਿ ਸਾਨੂੰ ਖੁਦਾ ਦੇ ਖਾਦਮਾਂ ਦੇ ਉੱਤੇ ਵੀ ਅਭਿਮਾਨ ਨਹੀਂ ਕਰਨਾ ਚਾਹੀਦਾ, ਕਿਉਂਕਿ ਖੁਦਾ ਦੇ ਸਾਰੇ ਹੀ ਦਾਸ, ਖੁਦਾ ਦੇ ਸਾਰੇ ਹੀ ਖਾਦਮ ਆਦਰ ਦੇ ਯੋਗ ਨੇ। ਛੋਟੇ ਤੋਂ ਛੋਟਾ ਖੁਦਾ ਦਾ ਜੋ ਖਾਦਮ ਹੈ, ਉਹ ਵੀ ਆਦਰ ਦੇ ਯੋਗ ਹੈ, ਲੇਕਿਨ ਜੋ ਪ੍ਰਭੂ ਦੀ ਜਗ੍ਹਾ ਹੈ, ਉਹ ਅਸੀਂ ਕਿਸੇ ਵੀ ਖੁਦਾ ਦੇ ਖਾਦਮ ਨੂੰ ਨਹੀਂ ਦੇ ਸਕਦੇ। ਜੋ ਪ੍ਰਭੂ ਦੀ ਜਗ੍ਹਾ ਹੈ, ਉਹ ਅਸੀਂ ਕਿਸੇ ਵੀ ਮਨੁੱਖ ਨੂੰ ਨਹੀਂ ਦੇ ਸਕਦੇ। ਜੋ ਆਦਰ ਅਸੀਂ ਆਪਣੇ ਪ੍ਰਭੂ ਨੂੰ ਦੇਣਾ ਹੈ, ਜੋ ਆਦਰ ਸਾਡੇ ਖੁਦਾਵੰਦ ਦਾ ਬਣਦਾ ਹੈ, ਉਹ ਆਦਰ ਅਸੀਂ ਕਿਸੇ ਮਨੁੱਖ ਨੂੰ, ਕਿਸੇ ਖਾਦਮ ਨੂੰ ਨਹੀਂ ਦੇ ਸਕਦੇ। ਜੋ ਪਰਮੇਸ਼ਵਰ ਹੈ, ਉਹ ਪਰਮੇਸ਼ਰ ਦੀ ਜਗ੍ਹਾ ਜੋ ਹੈ, ਅਸੀਂ ਉਸ ਨੂੰ ਉਸ ਜਗ੍ਹਾ ਦੇ ਉੱਪਰ ਹੀ ਰੱਖਣਾ ਹੈ, ਕਿਉਂਕਿ ਪਰਮੇਸ਼ਵਰ ਜੋ ਹੈ, ਉਹ ਸਾਨੂੰ ਰਚਣ ਵਾਲਾ, ਸਾਨੂੰ ਬਣਾਉਣ ਵਾਲਾ, ਸਾਨੂੰ ਬੁੱਧ ਦੇਣ ਵਾਲਾ, ਸਾਨੂੰ ਬਲ ਦੇਣ ਵਾਲਾ ਔਰ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਉਹ ਪ੍ਰਭੂ ਹੈ। ਔਰ ਇੱਥੇ ਲਿਖਿਆ, ਕੋਈ ਵੀ ਮਨੁੱਖਾਂ ਦੇ ਉੱਤੇ ਅਭਿਮਾਨ ਨਾ ਕਰੇ। ਸੋ ਅੱਜ ਅਸੀਂ ਖੁਦਾ ਦੇ ਵਚਨ ਦੇ ਵਿੱਚ ਦੇਖਿਆ ਹੈ ਕਿ ਘਮੰਡ ਕਰਨਾ ਇੱਕ ਪਾਪ ਹੈ, ਲੇਕਿਨ ਪਰਮੇਸ਼ਰ ਦਾ ਵਚਨ ਸਾਨੂੰ ਘਮੰਡ ਕਰਨ ਦੇ ਬਾਰੇ ਵੀ ਕਹਿੰਦਾ ਹੈ ਔਰ ਘਮੰਡ ਨਾ ਕਰਨ ਦੇ ਬਾਰੇ ਵੀ ਕਹਿੰਦਾ ਹੈ। ਲੇਕਿਨ ਖੁਦਾ ਦਾ ਵਚਨ ਸਾਨੂੰ ਦੱਸਦਾ ਹੈ ਕਿ ਸਾਨੂੰ ਪ੍ਰਭੂ ਦੇ ਵਿੱਚ ਅਭਿਮਾਨ ਕਰਨਾ ਚਾਹੀਦਾ ਹੈ ਔਰ ਆਪਣੀ ਬੁੱਧ ਤੇ, ਆਪਣੇ ਬਲ ਤੇ, ਆਪਣੇ ਧਨ ਦੌਲਤ ਤੇ ਜਾਂ ਮਨੁੱਖਾਂ ਤੇ ਸਾਨੂੰ ਜਿਹੜਾ ਇਹ ਅਭਿਮਾਨ ਨਹੀਂ ਕਰਨਾ ਚਾਹੀਦਾ। ਔਰ ਜੋ ਪਰਮੇਸ਼ਰ ਦੀ ਜਗ੍ਹਾ ਹੈ, ਉਹ ਕਿਸੇ ਵੀ ਮਨੁੱਖ ਨੂੰ ਨਹੀਂ ਦੇਣੀ ਚਾਹੀਦੀ। ਔਰ ਕਿਸੇ ਵੀ ਜੋ ਵੀ ਖੁਦਾ ਦਾ ਖਾਦਮ ਹੈ, ਬਹੁਤ ਹੀ ਆਦਰ ਦੇ ਯੋਗ ਹੈ, ਇਸ ਕਰਕੇ ਕਿਉਂਕਿ ਉਹ ਪ੍ਰਭੂ ਦੇ ਕਲਾਮ ਦਾ ਪ੍ਰਚਾਰ ਕਰਦਾ ਹੈ, ਉਹ ਪ੍ਰਭੂ ਦੀ ਸੇਵਾ ਕਰਦਾ ਹੈ, ਉਹ ਆਦਰ ਦੇ ਯੋਗ ਹੈ। ਜਿਵੇਂ ਖੁਦਾ ਦੇ ਵਚਨ ਦੇ ਵਿੱਚ ਲਿਖਿਆ, ਉਹ ਬਜ਼ੁਰਗ ਜਿਹੜੇ ਚੰਗਾ ਪ੍ਰਬੰਧ ਕਰਦੇ ਨੇ, ਦੂਣੇ ਆਦਰ ਦੇ ਯੋਗ ਸਮਝੇ ਜਾਣ, ਖਾਸ ਕਰਕੇ ਉਹ ਜਿਹੜੇ ਵਚਨ ਸੁਣਾਉਣ ਦੇ ਵਿੱਚ ਮਿਹਨਤ ਕਰਦੇ ਨੇ। ਔਰ ਇਹ ਖੁਦਾ ਦਾ ਵਚਨ ਹੈ ਜੋ ਸਾਨੂੰ ਸਿਖਾਉਂਦਾ ਹੈ, ਖੁਦਾ ਦਾ ਵਚਨ ਹੈ ਜੋ ਸਾਨੂੰ ਬਚਾਉਂਦਾ ਹੈ, ਖੁਦਾ ਦਾ ਵਚਨ ਹੈ ਜੋ ਸਾਡੇ ਅੰਦਰੋਂ ਕਮੀਆਂ ਨੂੰ ਕੱਢਦਾ ਹੈ ਤੇ ਸਾਨੂੰ ਪਵਿੱਤਰ ਕਰਦਾ ਹੈ, ਸਾਡੀਆਂ ਸੋਚਾਂ ਨੂੰ, ਸਾਡੇ ਵਿਚਾਰਾਂ ਨੂੰ ਬਦਲ ਦਿੰਦਾ ਹੈ। ਔਰ ਜਿਹੜੀ ਸਾਡੀ ਦੇਹੀ ਹੈ, ਇਹ ਖੁਦਾ ਦਾ ਭਵਨ ਔਰ ਖੁਦਾ ਦਾ ਮੰਦਰ ਬਣ ਜਾਂਦੀ ਹੈ। ਔਰ ਖੁਦਾ ਦਾ ਜੋ ਪਵਿੱਤਰ ਵਚਨ ਹੈ, ਉਹ ਸਾਡੇ ਹਿਰਦੇ ਦੇ ਵਿੱਚ ਜਦੋਂ ਵਸ ਜਾਂਦਾ ਹੈ ਤੇ ਸਾਡੇ ਹਿਰਦੇ ਦੇ ਵਿੱਚ ਖੁਦਾ ਦੀ ਹਜ਼ੂਰੀ ਜੋ ਹੈ, ਖੁਦਾ ਦਾ ਰੂਹ ਜੋ ਹੈ, ਉਹ ਆਣ ਕੇ ਵਾਸ ਕਰਦਾ ਹੈ। ਸੋ ਪਰਮੇਸ਼ਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ ਅੱਜ ਦੇ ਵਚਨਾਂ ਦੇ ਦੁਆਰਾ। ਸਭ ਨੂੰ ਜੈ ਮਸੀਹ ਕੀ।